ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਜਦੋਂ ਤੋਂ ਸਭ ਦੇ ਅਲੱਗ-ਅਲੱਗ ਮਕਾਨ ਹੋ ਗਏ, ਬਚਪਨ ਵਿੱਚ ਨਾਲ ਖੇਡਣ ਵਾਲੇ ਭਰਾ ਇੱਕ ਦੂਜੇ ਦੇ ਮਹਿਮਾਨ ਹੋ ਗਏ। ਇੱਕ ਬਹੁਤ ਹੀ ਕਮਾਲ ਦੀ ਕਹਾਣੀ ਹੈ। ਇੱਕ ਵਾਰ ਇੱਕ ਟੀਚਰ ਆਪਣੇ ਸੰਪੰਨ ਪਰਿਵਾਰ ਦੇ ਬੱਚੇ ਨੂੰ ਲੈ ਕੇ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਚਲੋ ਮੈਂ ਤੈਨੂੰ ਜ਼ਿੰਦਗੀ ਦਾ ਦੂਸਰਾ ਹਿੱਸਾ ਦਿਖਾਉਂਦਾ ਹਾਂ, ਸੱਚਾਈ ਦਿਖਾਉਂਦਾ ਹਾਂ। ਉਸ ਨੂੰ ਲੈ ਕੇ ਜਾਂਦਾ ਹੈ ਜੰਗਲ ਦੇ ਵਿਚਲੇ ਰਸਤੇ ਵਿੱਚੋਂ ਹੁੰਦਾ ਹੋਇਆ ਇੱਕ ਖੇਤ ਵਿੱਚ ਅਤੇ ਉਸ ਖੇਤ ਦਾ ਜੋ ਬਾਰਡਰ ਹੁੰਦਾ ਹੈ, ਉਸ ਬਾਰਡਰ 'ਤੇ ਇਹ ਤੁਰ ਰਹੇ ਹੁੰਦੇ ਹਨ। ਤਾਂ ਦੇਖਦਾ ਹੈ ਬੱਚਾ ਕਿ ਖੇਤ ਦੇ ਵਿੱਚ ਇੱਕ ਮਜ਼ਦੂਰ ਮਜ਼ਦੂਰੀ ਕਰ ਰਿਹਾ ਹੁੰਦਾ ਹੈ। ਤਾਂ ਪੁੱਛਦਾ ਹੈ ਕਿ ਇਹ ਇਸ ਤਰ੍ਹਾਂ ਇੰਨੀ ਮਿਹਨਤ ਕਰ ਰਿਹਾ ਹੈ। ਬਹੁਤ ਵਧੀਆ ਹੈ। ਥੋੜ੍ਹਾ ਅੱਗੇ ਗੱਲਾਂ ਕਰਦੇ ਕਰਦੇ ਜਾਂਦੇ ਹਨ ਤਾਂ ਉਹ ਬੱਚਾ ਦੇਖਦਾ ਹੈ ਕਿ ਉੱਥੇ ਇੱਕ ਫਟੀ ਪੁਰਾਣੀ ਜੁੱਤੀ ਪਈ ਹੈ, ਜੋ ਸ਼ਾਇਦ ਉਸ ਮਜ਼ਦੂਰ ਦੀ ਸੀ ਅਤੇ ਹੋਰ ਥੋੜ੍ਹੀ ਦੂਰ ਇੱਕ ਥੈਲਾ ਰੱਖਿਆ ਹੋਇਆ ਸੀ, ਜਿਸ ਵਿੱਚ ਉਸਦੇ ਖਾਣੇ ਦਾ ਡੱਬਾ ਸੀ। ਉਹ ਬੋਲਦਾ ਹੈ ਕਿ ਸਰ, ਇੱਕ ਛੋਟਾ ਜਿਹਾ ਮਜ਼ਾਕ ਕਰਨਾ ਚਾਹੁੰਦਾ ਹਾਂ ਇਸ ਮਜ਼ਦੂਰ ਨਾਲ, ਇਸ ਦੀ ਜੁੱਤੀ ਅਤੇ ਥੈਲਾ ਛੁਪਾ ਦਿੰਦੇ ਹਾਂ ਅਤੇ ਆਪਾਂ ਝਾੜੀ ਦੇ ਪਿੱਛੇ ਬੈਠ ਕੇ ਦੇਖਦੇ ਹਾਂ ਕਿ ਕੀ ਕਰਦਾ ਹੈ ਇਹ। ਤਾਂ ਟੀਚਰ ਉਸ ਨੂੰ ਬਹੁਤ ਗੰਭੀਰਤਾ ਨਾਲ ਸਮਝਾਉਂਦਾ ਹੈ ਅਤੇ ਬੋਲਦਾ ਹੈ ਕਿ ਨਹੀਂ, ਅਸੀਂ ਕੁਝ ਅਲੱਗ ਕਰਦੇ ਹਾਂ। ਤੂੰ ਇੱਕ ਕੰਮ ਕਰ। ਤੂੰ ਉਸ ਥੈਲੇ ਦੇ ਵਿੱਚ ਜਾ ਕੇ ਕੁਝ ਰੁਪਏ ਰੱਖ ਦੇ, ਫਿਰ ਦੇਖ ਕਿ ਕੀ ਹੁੰਦਾ ਹੈ। ਤਾਂ ਉਹ ਬੱਚਾ ਜਾਂਦਾ ਹੈ, ਉਸ ਥੈਲੇ ਵਿੱਚ ਦੋ ਸੌ-ਸੌ ਦੇ ਨੋਟ ਰੱਖ ਦਿੰਦਾ ਹੈ। ਫਿਰ ਟੀਚਰ ਉਸ ਨੂੰ ਕਹਿੰਦਾ ਹੈ ਕਿ ਆਓ ਹੁਣ ਛੁਪਦੇ ਹਾਂ ਝਾੜੀ ਦੇ ਪਿੱਛੇ ਅਤੇ ਦੇਖਦੇ ਹਾਂ ਕਿ ਕੀ ਹੋ ਰਿਹਾ ਹੈ। ਮਜ਼ਦੂਰ ਮਜ਼ਦੂਰੀ ਕਰਕੇ ਵਾਪਸ ਆਉਂਦਾ ਹੈ, ਆਪਣੀ ਫਟੀ ਪੁਰਾਣੀ ਜੁੱਤੀ ਪਹਿਨਦਾ ਹੈ, ਪੈਰ ਵਿੱਚੋਂ ਕੰਡੇ ਕੱਢਦਾ ਹੈ, ਜੁੱਤੀ ਪਹਿਨ ਕੇ ਆਪਣਾ ਥੈਲਾ ਚੁੱਕਦਾ ਹੈ ਜਾਣ ਦੇ ਲਈ। ਤਾਂ ਦੇਖਦਾ ਹੈ ਉਸ ਥੈਲੇ ਦੇ ਅੰਦਰ ਦੋ ਸੌ-ਸੌ ਦੇ ਨੋਟ ਰੱਖੇ ਹੋਏ ਸਨ। ਉਹ ਨੋਟਾਂ ਨੂੰ ਬਹੁਤ ਧਿਆਨ ਨਾਲ ਦੇਖਦਾ ਹੈ, ਚਾਰੇ ਪਾਸੇ ਦੇਖਦਾ ਹੈ ਖੇਤ ਦੇ ਆਲੇ ਦੁਆਲੇ। ਫਿਰ ਜ਼ੋਰ-ਜ਼ੋਰ ਨਾਲ ਬੋਲ ਕੇ ਉੱਪਰ ਵਾਲੇ ਨੂੰ ਧੰਨਵਾਦ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਹੇ ਭਗਵਾਨ, ਤੂੰ ਮੇਰੀ ਸੁਣ ਲਈ। ਅੱਜ ਮੇਰੀ ਬਿਮਾਰ ਪਤਨੀ ਦੇ ਲਈ ਦਵਾਈ ਲੈਣ ਜਾਣਾ ਸੀ ਅਤੇ ਇਹ ਪੈਸਿਆਂ ਦਾ ਇੰਤਜ਼ਾਮ ਹੋ ਗਿਆ। ਉਹ ਜੋ ਬੱਚਾ ਸੀ, ਉਹ ਬਹੁਤ ਗੌਰ ਨਾਲ ਆਪਣੇ ਟੀਚਰ ਨੂੰ ਦੇਖਦਾ ਹੈ, ਮੁਸਕਰਾਉਂਦਾ ਹੈ ਅਤੇ ਕਹਿੰਦਾ ਹੈ ਕਿ ਸਰ, ਤੁਸੀਂ ਅੱਜ ਮੈਨੂੰ ਸਿਖਾ ਦਿੱਤਾ ਹੈ ਕਿ ਜ਼ਿੰਦਗੀ ਵਿੱਚ ਲੈਣ ਤੋਂ ਜ਼ਿਆਦਾ ਸੁੱਖ ਦੇਣ ਵਿੱਚ ਹੈ। ਜਦੋਂ ਤੁਸੀਂ ਕਿਸੇ ਦੀ ਮਦਦ ਕਰਦੇ ਹੋ ਉਸ ਵਿੱਚ ਹੈ। ਇਸੇ ਲਈ ਜ਼ਿੰਦਗੀ ਵਿੱਚ ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਤੁਹਾਨੂੰ ਵੀ ਨਹੀਂ ਪਤਾ ਕਿ ਕਦੋਂ ਉੱਪਰ ਵਾਲਾ ਤੁਹਾਨੂੰ ਕਿਸੇ ਦਾ ਉੱਪਰ ਵਾਲਾ ਬਣਾ ਕੇ ਕਿਤੇ ਭੇਜ ਦੇਵੇ। ਇਸ ਲਈ ਇੱਕ ਦੂਜੇ ਦੀ ਮਦਦ ਕਰਦੇ ਜਾਓ, ਮੁਸਕਾਨ ਵੰਡਦੇ ਜਾਓ। ਧੰਨਵਾਦ।